ਸਾਡੇ ਛੋਟੇ ਸ਼ੁਭ ਦੀ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਛੋਟਾ ਸ਼ੁਭ ਆਪਣੇ ਬਾਪੂ ਬਲਕੌਰ ਸਿੰਘ ਜੀ ਨਾਲ ਬੈਠਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਬਾਰੀ ਵਿੱਚ ਦੀ ਉਸ ਦੀ ਕੋਈ ਵੀਡੀਓ ਬਣਾ ਰਿਹਾ ਹੈ ਤਾਂ ਛੋਟਾ ਸਿੱਧੂ ਉਸ ਦੇ ਵੱਲ ਝਾਕਦਾ ਹੋਇਆ ਨਜ਼ਰ ਆ ਰਿਹਾ ਹੈ। Nika Sidhu ਇਸ ਵੀਡੀਓ ਦੇ ਵਿੱਚ ਬਿਲਕੁਲ ਹੀ ਮਾਣੋ ਬਿੱਲੀ ਲੱਗ ਰਿਹਾ ਹੈ ਅਤੇ ਉਸ ਦੇ ਚਾਹੁਣ ਵਾਲਿਆਂ ਵੱਲੋਂ ਇਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਵੀ ਦਿੱਤਾ ਜਾ ਰਿਹਾ ਹੈ। ਲੋਕ ਕਮੈਂਟਾਂ ਦੇ ਵਿੱਚ ਛੋਟੇ ਸਿੱਧੂ ਨੂੰ ਬਹੁਤ ਹੀ ਜ਼ਿਆਦਾ ਦੁਆਵਾਂ ਦਿੰਦੇ ਹਨ। ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਕਿਸੇ ਦੇ ਲੋਕ ਚਾਹੁਣ ਵਾਲੇ ਬਣਦੇ ਹਨ ਤੇ ਨਾਲ ਹੀ ਨਾਲ ਉਸ ਦੇ ਵਿਰੋਧੀ ਵੀ ਖੜੇ ਹੋ ਜਾਂਦੇ ਹਨ। ਬਹੁਤ ਸਾਰੇ ਲੋਕ ਬੈਡ ਕਮੈਂਟ ਵੀ ਕਰਦੇ ਹਨ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀਡੀਓਜ਼ ਓਪਨ ਕਰਕੇ ਕਿਉਂ ਦੇਖਦੇ ਹੋ? ਅਗਰ ਤੁਸੀਂ ਬੈਡ ਕਮੈਂਟ ਹੀ ਕਰਨੇ ਹੁੰਦੇ ਹਨ, ਤੁਸੀਂ ਵੀਡੀਓ ਨੂੰ ਸਕਿਪ ਵੀ ਕਰ ਸਕਦੇ ਹੋ ਜਾਂ ਫਿਰ ਬਲੌਕ ਵੀ ਕਰ ਸਕਦੇ ਹੋ ਚੈਨਲ ਨੂੰ। ਤੁਸੀਂ ਸਪੈਸ਼ਲ ਵੀਡੀਓ ਦੇਖ ਕੇ ਉਸ ਤੇ ਨੈਗੇਟਿਵ ਕਮੈਂਟ ਨਾ ਕਰਿਆ ਕਰੋ। ਇਸ ਦੁਨੀਆ ਤੇ ਬਹੁਤ ਸਾਰੇ ਲੋਕ ਹਨ ਜੋ ਜਿਨ੍ਹਾਂ ਨੂੰ ਦੇਖਦੇ ਹਨ, ਉਹਨਾਂ ਬਾਰੇ ਬੁਰਾ ਬੋਲਦੇ ਹਨ। ਅਗਰ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ। ਧੰਨਵਾਦ।